ਬਣਾਵਾਂਗੇ ਦੇਸੀ ਘਿਓ ਦੀ ਬੇਸਣ ਦੀ ਬਰਫੀ। ਇੱਕ ਕੌਲੀ ਲਈ ਅਸੀਂ ਬੇਸਣ ਦੀ, ਇੱਕ ਕੌਲੀ ਲਈ ਅਸੀਂ ਦੇਸੀ ਖੰਡ ਦੀ, ਇੱਕ ਕੌਲੀ ਲਈ ਅਸੀਂ ਖੋਏ ਦੀ, ਪੌਣੀ ਕੌਲੀ ਲਈ ਅਸੀਂ ਦੇਸੀ ਘਿਓ ਦੀ। ਦੇਸੀ ਘਿਓ ਨੂੰ ਅਸੀਂ ਪੂਰੀ ਤਰ੍ਹਾਂ ਗਰਮ ਕਰ ਲਿਆ। ਉਹਦੇ ਵਿੱਚ ਬੇਸਣ ਤੇ ਚੌਲਾਂ ਦਾ ਇੱਕ ਬੜਾ ਚਮਚ ਅਸੀਂ ਆਟੇ ਦਾ ਪਾ ਕੇ ਚੰਗੀ ਤਰ੍ਹਾਂ ਭੁੰਨ ਲਿਆ ਤੇ ਇੱਕ ਪਾਸੇ ਅਸੀਂ ਪਲੇਟ ਨੂੰ ਘਿਓ ਲਾ ਲਿਆ। ਜਦੋਂ ਸਾਡਾ ਜਿਹੜਾ ਬੇਸਣ ਪੂਰੀ ਤਰ੍ਹਾਂ ਭੁੰਨ ਹੋ ਜਾਊਗਾ, ਉਹਦੇ ਵਿੱਚ ਆਪਾਂ ਗੈਸ ਪਰ ਤੋਂ ਥੱਲੇ ਉਤਾਰ ਕੇ ਉਹਦੇ ਵਿੱਚ ਖੋਆ ਮਿਕਸ ਕਰਾਂਗੇ ਤੇ ਇਲਾਇਚੀ ਪਾਊਡਰ ਮਿਕਸ ਕਰਾਂਗੇ ਤੇ ਫਿਰ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ, ਦੇਸੀ ਖੰਡ ਮਿਕਸ ਕਰਕੇ ਇਹਨੂੰ ਇੱਕ ਪਲੇਟ ਦੇ ਵਿੱਚ ਚੰਗੀ ਤਰ੍ਹਾਂ ਜਮਾ ਦੇਵਾਂਗੇ ਤੇ ਇਹਨੂੰ 1 ਘੰਟੇ ਵਾਸਤੇ ਅਸੀਂ ਫਰਿੱਜ ਦੇ ਵਿੱਚ ਰੱਖਾਂਗੇ। ਉਹਨੂੰ ਆਪਾਂ ਸੈੱਟ ਕਰਤਾ ਤੇ ਇਹਦੇ ਉੱਪਰ ਆਪਾਂ ਨੇ ਪਾਇਆ ਮਗਜ ਤੇ ਨਾਲ ਪਾਏ ਆਪਾਂ ਨੇ ਕਾਜੂ। 1 ਘੰਟੇ ਵਾਸਤੇ ਅਸੀਂ ਇਹਨੂੰ ਫਰਿੱਜ ਦੇ ਵਿੱਚ ਰੱਖਾਂਗੇ। 1 ਘੰਟੇ ਬਾਅਦ ਹੋ ਗਿਆ ਜੀ। ਹੁਣ ਅਸੀਂ ਇਹਨੂੰ ਫਰਿੱਜ ਚੋਂ ਕੱਢ ਲਿਆ ਤੇ ਇਹਦੇ ਤੇ ਅਸੀਂ ਬੜੇ ਆਸਾਨੀ ਦੇ ਨਾਲ ਪੀਸ ਕੱਟ ਲਏ। ਸਾਡੀ ਬਰਫੀ ਬਣ ਕੇ ਤਿਆਰ ਹੋ ਗਈ।